ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਕੱਬਰ ਵੱਛੇ ਤੇ ਇੱਥੇ ਬਾਬੇ ਬਿਧੀਚੰਦੀਏ ਦਾ ਪੜਾਅ ਹੈ। ਬਾਬੇ ਬਿਧੀਚੰਦੀਏ ਉਹਨਾਂ ਦਾ ਦਲ ਪੰਥ ਆ ਜਿਹੜਾ ਇੱਥੇ ਕੱਬਰ ਵੱਛੇ ਪਹੁੰਚਿਆ ਹੋਇਆ। ਦੇਖ ਸਕਦੇ ਹੋ ਤੁਸੀਂ, ਬਾਬਾ ਜੀ ਦੇ ਘੋੜੇ ਤੰਬੂ ਲਾਏ ਹੋਏ ਆ। ਇੱਧਰ ਵੀ ਦੇਖ ਸਕਦੇ ਹੋ ਘੋੜੇ ਆ ਤੇ ਇੱਧਰ ਬਾਬਾ ਜੀ ਹੋਰਾਂ ਦਾ ਹਾਥੀ ਆ ਜਿਹੜਾ ਨਾਲ। ਤੇ ਇੱਧਰ ਬਾਬਾ ਜੀ ਹੋਰੀ ਜਿਹੜੇ ਕਿੱਲੇ ਤਿਆਰ ਕਰ ਰਹੇ ਆ, ਜਿਹੜੀ ਘੋੜਿਆਂ ਦੇ ਉੱਤੇ ਰੇਸ ਹੁੰਦੀ ਆ, ਘੋੜੇ ਦੌੜ ਕਰਵਾਈ ਜਾਂਦੀ ਆ, ਉਹਦੇ ਵਿੱਚ ਜਿਹੜੇ ਕਿੱਲੇ ਪੱਟੇ ਜਾਂਦੇ ਆ, ਉਹ ਤਿਆਰ ਕਰ ਰਹੇ ਆ ਬਾਬੇ ਜੀ। ਤੇ ਆਪਾਂ ਬਾਬਾ ਜੀ ਤੋਂ ਜਾਣਕਾਰੀ ਲੈਂਦੇ ਆ ਤੇ ਗੱਲਬਾਤ ਕਰਦੇ ਆ ਬਾਬਾ ਜੀ ਦੇ ਨਾਲ ਤੇ ਇਹਨਾਂ ਨੂੰ ਪੁੱਛਦੇ ਆ ਆਪਾਂ ਅੱਜ ਦੇ ਜਿਹੜੇ ਪ੍ਰੋਗਰਾਮ ਆ ਤੇ ਕੀ ਕੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਹ ਕੀ ਤਿਆਰ ਕਰ ਰਹੇ ਆ ਜੀ?
ਕਿੱਲੇ ਤਿਆਰ ਕਰ ਰਹੇ ਹਾਂ ਜੀ।
ਠੀਕ ਹੈ ਜੀ। ਇਹ ਬਾਬਾ ਜੀ ਕਾਹਦੀ ਵਰਤੋਂ ਵਿੱਚ ਆਉਂਦੇ ਆ?
ਇਹ ਸ਼ਾਮਾਂ ਨੂੰ ਮਹੱਲਾ ਕੱਢਾਂਗੇ।
ਅੱਛਾ ਜੀ।
ਬਾਬਾ ਜੀ, ਕਿਹੜਾ ਕਿੱਲਾ ਨਾ ਇੱਧਰ।
ਹਾਂਜੀ।
ਜਿਹਦੇ ਘਰ ਨਹੀਂ ਧੀ ਪੁੱਤ ਹੁੰਦਾ।
ਅੱਛਾ ਜੀ।
ਮੇਰੇ ਤੋਂ ਕਿੱਲਾ ਲੈ ਜੇ, ਉਹਦਾ ਜਵਾਕ ਆਣਾ ਵਿਹੜਾ ਭਰ ਦੂ।
ਠੀਕ ਹੈ ਜੀ।
ਇਹ ਸ਼ਾਮਾਂ ਨੂੰ ਜਦੋਂ ਮਹੱਲਾ ਨਿਕਲੇਗਾ।
ਹਾਂਜੀ ਬਾਬਾ ਜੀ। ਜੀ।
ਉਦੋਂ ਇਹ ਘੋੜਿਆਂ ਦੇ ਉੱਤੇ ਚੜ੍ਹ ਕੇ ਕਿੱਲੇ ਪੁੱਟਣਗੇ।
ਠੀਕ ਹੈ ਜੀ। ਹਾਂਜੀ। ਜਿਹੜੀ ਮਤਲਬ ਘੋੜਿਆਂ ਦੀ ਦੌੜ ਕਰਾਈ ਜਾਂਦੀ ਆ, ਉਹਦੇ ਵਿੱਚ ਇਹ ਖੇਡ ਦੇ ਰੂਪ ਵਿੱਚ ਵਰਤੇ ਜਾਂਦੇ ਆ।
ਖੇਡ ਦੇ ਰੂਪ ਵਿੱਚ ਵਰਤੇ।
ਠੀਕ ਹੈ ਜੀ। ਜੀ, ਘੋੜਿਆਂ ਦੇ ਉੱਪਰ ਆ ਕੇ ਨੇਜ਼ਾਂ ਦੇ ਨਾਲ ਇਹ ਕਿੱਲੇ ਪੱਟੇ ਜਾਂਦੇ।
ਇੱਥੇ ਵੇਖ ਲੈਣਾ, ਪਹੀ ਦੇ ਨਿਕਲਣਾ ਮਹੱਲਾ ਉੱਥੇ।
ਠੀਕ ਹੈ ਬਾਬਾ ਜੀ। ਤੇ ਬਾਬਾ ਜੀ, ਆਪਣਾ ਪਿੱਛੋਂ ਕਿਹੜੇ ਪੜਾਅ ਤੋਂ ਆਪਾਂ ਚਾਲੇ ਪਾਏ ਸੀਗੇ, ਇੱਥੇ ਆਏ ਪਹੁੰਚੇ?
ਚੰਨੀਆਂ ਪਿੱਛੋਂ।
ਗੁੱਜਰ ਚੰਨੀਆਂ, ਗੁੱਜਰ ਚੰਨੀਆਂ।
ਗੁੱਜਰ ਚੰਨੀਆਂ। ਤੇ ਅੱਜ ਇੱਥੇ ਕੱਬਰ ਵੱਛੇ ਕਿੰਨੇ ਦਿਨਾਂ ਦਾ ਪੜਾਅ ਹੈ ਜੀ?
ਅੱਜ ਦੀ ਰਾਤ ਹੀ ਰਹਿਣਾ ਬਸ ਇੱਥੇ।
ਅੱਜ ਦੀ ਰਾਤ। ਤੇ ਉਹ ਤੋਂ ਅਗਲਾ ਪੜਾਅ ਤੁਹਾਡਾ ਬਾਬਾ ਜੀ?
ਮੁੱਦਕੀ।
ਮੁੱਦਕੀ, ਠੀਕ ਹੈ ਬਾਬਾ ਜੀ। ਲਓ ਵੀ ਦੋਸਤੋ, ਬਾਬੇ ਬਿਧੀਚੰਦੀਏ ਜਿਹੜੇ ਪਿੱਛੇ ਗੁੱਜਰ ਚੰਨੀਆਂ ਤੋਂ ਆ ਕੇ ਇਹਨਾਂ ਨੇ ਕੱਬਰ ਵੱਛੇ ਪੜਾਅ ਕੀਤਾ। ਇੱਥੇ ਸਮਾਗਮ ਹੈ ਤੇ ਸ਼ਾਮ ਨੂੰ ਜਿਹੜਾ ਮਹੱਲਾ ਕੱਢਿਆ ਜਾਣਾ ਤੇ ਉਹਦੇ ਵਿੱਚ ਘੋੜਿਆਂ ਦੀ ਦੌੜ ਵੀ ਕਰਾਈ ਜਾਣੀ ਆ ਤੇ ਜਿਹੜੀ ਦੌੜ ਦੇ ਵਿੱਚ ਖੇਡ ਆ ਕਿੱਲੇ ਪੱਟਣ ਵਾਲੀ, ਉਹ ਬਾਬਾ ਜੀ ਹੋਰੀ ਕਿੱਲੇ ਜਿਹੜੇ ਉਹ ਤਿਆਰ ਕਰ ਰਹੇ ਆ। ਤੇ ਤੁਹਾਨੂੰ ਆਪਾਂ ਹੁਣ ਬਾਬਾ ਜੀ ਦੇ ਜਿਹੜੇ ਘੋੜੇ ਆ ਉਹ ਵੀ ਦਿਖਾਉਨੇ ਆ ਤੇ ਬਾਬਾ ਜੀ ਕੋਲੇ ਹਾਥੀ ਵੀ ਆ ਜਿਹੜਾ, ਉਹ ਵੀ ਜਿਹੜਾ ਬਾਬੇ ਜੀ ਲੈ ਕੇ ਆਏ ਨਾਲ। ਇਹ ਦੇਖ ਸਕਦੇ ਹੋ ਦੋਸਤੋ ਤੁਸੀਂ ਘੋੜਾ ਬਾਬਿਆਂ ਜੀ ਦਾ। ਲਓ ਵੀ ਦੋਸਤੋ, ਬਾਬੇ ਜਿਹੜੇ ਘੋੜਿਆਂ ਦਾ ਖਰਖਰੇ ਕਰ ਰਹੇ ਆ। ਸ਼ਾਮਾਂ ਨੂੰ ਜਿਹੜੀਆਂ ਖੇਡਾਂ ਕਰਾਈਆਂ ਜਾਣੀਆਂ, ਬਾਬੇ ਜੀ ਘੋੜੇ ਜਿਹੜੇ ਤਿਆਰ ਕਰ ਰਹੇ ਆ।
ਲੋ ਵੀ ਦੋਸਤੋ।
ਖੁਸ਼ੀਆਂ ਜੈਕਾਰੇ ਗਜਾਵੇ, ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰਮਰਿਆ ਅਕਾਲ, ਦੇਗ ਤੇਗ ਫਤਿਹ। ਖੁਸ਼ੀਆਂ ਜੈਕਾਰੇ ਗਜਾਵੇ, ਮਾਤਾ ਸਾਹਿਬ ਦੇਵਾਂ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਲੋ ਵੀ ਦੋਸਤੋ, ਬਾਬਾ ਜੀ ਹੋਰਾਂ ਕੋਲ ਇੱਥੇ ਨਾਲ ਹਾਥੀ ਵੀ ਹੈ, ਤੁਹਾਨੂੰ ਇਹ ਵੀ ਦਿਖਾਉਂਦੇ ਆਪਾਂ। ਘੋੜੇ ਤੇ ਹਾਥੀ ਜਿਹੜੇ ਆ ਬਾਬਾ ਜੀ ਕੋਲੇ ਨੇ ਇੱਥੇ ਨਾਲ। ਤੇ
ਆ ਬਾਬਾ ਘੋੜਿਆਂ ਵਾਲਾ, ਹੁਣ ਲੱਗ ਗਿਆ ਪਤਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪਰਿਵਾਰ ਦਾ।
ਲੋ ਜੀ ਦੋਸਤੋ, ਘੋੜਿਆਂ ਦੀ ਸੇਵਾ ਚੱਲ ਰਹੀ ਹੈ, ਮਾਲਿਸ਼ ਵਗੈਰਾ ਹੋ ਰਹੀ ਘੋੜਿਆਂ ਦੀ। ਬਾਬੇ ਬਿਧੀਚੰਦੀਏ ਜਿਹੜੇ ਕੱਬਰ ਵੱਛੇ ਪਹੁੰਚੇ ਹੋਏ ਆ। ਲੋ ਵੀ ਦੋਸਤੋ, ਬਾਬੇ ਜੀ ਜਿਹੜੇ ਘੋੜਿਆਂ ਦੀ ਸੇਵਾ ਕਰ ਰਹੇ ਆ ਤੇ ਇਸ ਟਾਈਮ ਘੋੜਿਆਂ ਦੇ ਜਿਹੜੇ ਖੁਰੀਆਂ ਲਾਉਣ ਦਾ ਕੰਮ ਆ ਜਿਹੜਾ ਉਹ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਬਾਬੇ ਜੀ ਇੱਥੇ ਘੋੜਿਆਂ ਨੂੰ ਨਾਲ ਦੀ ਨਾਲ ਤਿਆਰ ਵੀ ਕਰਦੇ ਆ ਤੇ ਉਹਨਾਂ ਦੀ ਦੇਖ ਰੇਖ ਵੀ ਜਿਹੜੀ ਚੱਲਦੀ ਰਹਿੰਦੀ ਆ। ਦੇਖ ਸਕਦੇ ਹੋ ਤੁਸੀਂ, ਬਾਬਾ ਜੀ ਖੁਰੀਆਂ ਲਾ ਰਹੇ ਆ ਘੋੜੇ ਦੇ। ਲਓ ਵੀ ਆਪਾਂ ਬਾਬਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ, ਆਪਣੇ ਬਾਰੇ ਮਾੜਾ ਜਿਹਾ ਦੱਸ ਦਿਓ, ਦਲ ਪੰਥ ਦੇ ਬਾਰੇ, ਤੇ ਜਿਹੜਾ ਸੰਗਤਾਂ ਨੂੰ ਪਤਾ ਲੱਗ ਸਕੇ ਵੀ।
ਕਰ ਗੱਲ।
ਆਪਾਂ ਇੱਧਰਲੀ ਸਾਈਡ ਦੀ ਕਰਦੇ ਹਾਂ ਗੱਲ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਬਾਬਾ ਬਿਧੀ ਚੰਦ ਸਾਹਿਬ ਜੀ ਸੁਰ ਸਿੰਘ ਵਾਲੇ।
ਠੀਕ ਹੈ ਬਾਬਾ ਜੀ।
ਬਾਬਾ ਦਇਆ ਸਿੰਘ ਸਾਹਿਬ ਜੀ, ਬਾਬਾ ਬਿਧੀ ਚੰਦ ਸਾਹਿਬ ਜਿਹਦੇ ਘੋੜਸਵਾਰਾਂ ਨੂੰ ਖੁਰੀਆਂ ਲੱਗਣ ਡੀਆਂ ਜੀ।
ਹਾਂਜੀ।
ਇਹਨਾਂ ਨੂੰ ਸਾਲ ਖੰਡ ਪਿੱਛੋਂ ਖੁਰੀਆਂ ਲਵਾਈ ਦੀਆਂ ਜੀ।
ਠੀਕ ਹੈ ਜੀ।
ਜੀ ਬਾਬਾ ਬਲਵੀਰ ਸਿੰਘ ਜੀ ਨਾਲ ਰਹੀਦਾ ਜੀ।
ਠੀਕ ਹੈ ਜੀ।
ਜੈਦਰ ਬਲਵੀਰ ਸਿੰਘ ਨਾਲ ਰਹੀਦਾ ਜੀ।
ਠੀਕ ਹੈ ਜੀ। ਤੇ ਬਾਬਾ ਜੀ, ਜਿਹੜਾ ਖੁਰੀਆਂ ਲਾਉਣ ਦਾ ਕੰਮ ਹੈ, ਇਹ ਕੀ ਨਾਮ ਹੈ ਬਾਬਾ ਜੀ ਦਾ?
ਇਹਦਾ ਨਾਮ ਸਾਬੀ ਜੀ ਹੈ।
ਸਾਬੀ, ਇਹ ਆਪਣੇ ਦਲ ਪੰਥ ਦੇ ਵਿੱਚ ਹੀ ਹੈ ਬਾਬਾ ਜੀ?
ਹਾਂਜੀ, ਦਲ ਪੰਥ ਦੇ ਵਿੱਚ ਇਹਨਾਂ ਨੂੰ ਫੋਨ ਕਰ ਲਈਦਾ ਜੀ, ਆ ਜਾਂਦੇ ਆ ਜੀ ਦਲ ਪੰਥ ਦੇ ਵਿੱਚ।
ਅੱਛਾ ਅੱਛਾ, ਠੀਕ ਹੈ ਜੀ। ਠੀਕ ਹੈ ਜੀ। ਆਪਾਂ ਬਾਈ ਦੇ ਨਾਲ ਵੀ ਗੱਲ ਕਰਾਂਗੇ, ਬਾਬਾ ਜੀ ਦੇ ਨਾਲ ਜੋ ਖੁਰੀਆਂ ਲਾਉਣ ਦਾ ਕੰਮ ਕਰਦੇ ਆ ਉਹਨਾਂ ਨਾਲ ਵੀ ਗੱਲ ਕਰਾਂਗੇ। ਆਪਾਂ ਇਸ ਟਾਈਮ ਹੁਣ ਬਾਬਾ ਜੀ ਨਾਲ ਗੱਲ ਕੀਤੀ ਆ, ਬਾਬਾ ਬਿਧੀ ਚੰਦੀਏ ਜਿਹੜੇ ਆ ਉਹਨਾਂ ਆਪਣੇ ਘੋੜਸਵਾਰ ਦੇ ਨੇ, ਉਹਨਾਂ ਨਾਲ ਗੱਲ ਕਰੀਏ। ਉਹਨਾਂ ਨੇ ਆਪਣੇ ਘੋੜੇ ਦੇ ਜਿਹੜੇ ਖੁਰੀਆਂ ਲਵਾ ਰਹੇ ਆ ਤੇ ਆਪਾਂ ਬਾਈ ਦੇ ਨਾਲ ਵੀ ਗੱਲ ਕਰਦੇ ਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ। ਤੁਸੀਂ ਦੱਸ ਦਿਓ ਆਪਣੇ ਬਾਰੇ ਜੀ।
ਬਾਬਾ ਜੀ, ਮੈਨੂੰ ਕੋਈ 34 35 ਸਾਲ ਹੋ ਗਏ ਖੁਰੀਆਂ ਲਾਉਂਦਿਆਂ ਨੂੰ।
ਅੱਛਾ ਜੀ।
ਜਿੰਨੀਆਂ ਜਥੇਬੰਦੀਆਂ ਮੈਂ ਸਾਰੇ ਜਥੇਬੰਦੀਆਂ 'ਚ ਖੁਰੀਆਂ ਲਾਉਂਦਾ।
ਠੀਕ ਹੈ ਬਾਬਾ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ, ਕਈ ਵਾਰ ਕਿਸੇ ਨੇ ਸੰਪਰਕ ਕਰਨਾ ਹੋਵੇ।
97999 94610।
ਹਾਂਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
97799 94610।
ਹਾਂਜੀ।
ਜਿੰਨੀਆਂ ਜਥੇਬੰਦੀਆਂ ਮੈਂ ਸਾਰੇ ਖੁਰੀਆਂ ਆਪ ਹੀ ਲਾਉਂਦਾ।
ਠੀਕ ਹੈ ਜੀ। ਦਲ ਪੰਥ ਦੇ ਵਿੱਚ ਸਾਰੇ ਘੋੜਿਆਂ ਦੇ ਤੁਸੀਂ ਖੁਰੀਆਂ ਲਾਉਣ ਦਾ ਕੰਮ ਕਰਦੇ। ਲਓ ਵੀ ਦੋਸਤੋ, ਬਾਈ ਜੀ ਜਿਹੜੇ ਖੁਰੀਆਂ ਲਾਉਣ ਦਾ ਕੰਮ ਕਰਦੇ ਉਹ ਦਲ ਪੰਥ ਦੇ ਵਿੱਚ ਹੀ ਸਾਰਿਆਂ ਦੇ ਘੋੜਿਆਂ ਦੇ ਜਿਹੜੇ ਹੈਗੇ ਉਹਨਾਂ ਦੇ ਲਾਉਂਦੇ ਆ ਖੁਰੀਆਂ। ਤੇ ਆਹ ਹੁਣ ਤੁਸੀਂ ਦੇਖ ਸਕਦੇ ਹੋ, ਆਪਾਂ ਦੇਖਦੇ ਹਾਂ ਵੀ ਕਿੱਦਾਂ ਇਹ ਜਿਹੜਾ ਖੁਰੀਆਂ ਲਾਉਂਦੇ ਨੇ। ਆ ਪਹਿਲਾਂ ਵਾਲੀ ਜਿਹੜੀ ਖੁਰੀ ਆ ਉਹਨੂੰ ਪੱਟਿਆ ਜਾ ਰਿਹਾ, ਦੇਖ ਸਕਦੇ ਹੋ ਤੁਸੀਂ। ਇਹ ਨੌ ਵਗੈਰਾ ਜਦੋਂ ਵੱਧ ਜਾਂਦੇ ਆ ਤਾਂ ਉਹਨਾਂ ਨੂੰ ਫਿਰ ਖੁਰੀਆਂ ਜਿਹੜੀਆਂ ਦੁਬਾਰਾ ਲੱਗਦੀਆਂ ਨੌ ਕੱਟ ਕੇ, ਨੌ ਬਣਾ ਕੇ।
ਪੂਰਾ ਮਹੀਨਾ ਲੱਗ ਜਾਂਦਾ।
ਇੱਕ ਮਹੀਨੇ ਤੋਂ ਜਿਹੜੇ ਇਹ ਕੰਮ ਆ ਜਿਹੜਾ ਦੁਬਾਰਾ ਇਹ ਕਰਨਾ ਪੈਂਦਾ। ਮਹੀਨੇ ਦੇ ਵਿੱਚ ਜਿਹੜੇ ਇਹ ਨੌ ਵੱਧ ਜਾਂਦੇ ਆ।
ਆਇਆ।
ਇਹ ਇੱਥੇ ਕਿਹੜਾ ਪਾਰ ਆਹ ਚੜਦਾ ਹੋਣਾ ਜੀ। ਅੱਜ ਨਿੱਕਾ ਆਪਾਂ ਦੋਵਾਂ ਤੇ ਕਾਠੀਆਂ ਪਾ ਲੈਣੀਆਂ ਇੱਥੋਂ।
ਆ ਲਾਗੇ ਪਿੰਡ ਆ।
ਲਾਗੇ ਪਿੰਡ ਆ, ਦੋਵਾਂ
5 ਕਿਲੋਮੀਟਰ, 5 ਕਿਲੋਮੀਟਰ।
ਸਵਾਰੀ ਕਰਾਏਗਾ? ਹਾਂ, ਤੈਨੂੰ ਨਾਲ ਹੀ ਚੜਾ ਲੈਣਾ ਤੇ ਨਾਲ ਹੀ ਘੋੜਾ ਫੜ ਲੈਣਾ ਵਾ ਮਾਖੇ ਦੇ ਨਾਲ।
ਆਪਦਾ ਕਿਹੜਾ ਨਗਰ ਬੀਬੀ?
ਉਹ ਚੈਨਲ ਤੇ ਚੱਲਣ।
ਉਹ ਲਿਆ ਉਹ ਲੈਣਾ ਆਪਣੇ ਸਿਰੇ ਚੱਲਣ
ਲਓ ਵੀ
ਆਹ
ਜਾਂਦਾ ਚੀਨੀ।
ਆਹ ਦੇਖ ਸਕਦੇ ਹੋ ਤੁਸੀਂ, ਖੁਰੀ ਨੂੰ ਪੂਰਾ ਸੈੱਟ ਕਰਕੇ ਜਿਹੜਾ ਪੈਰ ਦੇ ਉੱਪਰ ਫਿਰ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਇਹ ਲਾਇਆ ਜਾਂਦਾ।
ਮੈਂ ਕਿਹਾ ਮੁੜ ਕੇ ਜਿਹਦਾ ਤੇ ਘੋੜੇ ਨੂੰ ਲੈ ਜਾਣਾ ਨਾ,
ਆਹੋ ਜੀ, ਇੱਕ ਰਹਿ ਗਿਆ ਬਾ ਆਪਣੇ ਲਾਲ ਘੋੜਾ ਕੱਢਣਾ ਤੇ ਵਿਹਲੇ ਆਪਾਂ।
ਉਹ ਵੀ ਲੱਗ ਗਿਆ। ਮੈਂ ਮੁੜ ਕੇ ਮੈਂ ਹੋਰ ਇੱਕ ਦੋ ਕੱਢ ਲੈਣਾ ਚਾਹੀਦਾ।
ਆਹੋ, ਅਜੇ ਕੱਢਦੀ ਆ ਉਹ ਉਹਨਾਂ ਦੇ ਲਾਲ ਘੋੜੇ, ਉਹਨਾਂ ਦੇ ਕੱਢਦੇ ਵਸ਼ੀਰੇ ਜੀ ਦੇ ਧਿਆਨ ਨਾਲ।
ਆਹੋ ਆਹੋ, ਉਹ ਲਾਲ ਕੱਢਦਾ, ਲਾਲ ਉਹ ਚਲਾ ਗਿਆ ਬੱਚਾ ਉਹਦਾ।
ਨਵਾਂ ਦਾ ਨਹੀਂ ਨਹੀਂ, ਫਿਰ ਵੀ ਧਿਆਨ ਨਾਲ ਮੜਾ ਜਿਹਾ।
ਆਹੋ ਆਹੋ, ਨਹੀਂ ਕੋਈ ਨੀ। ਨਵਾਂ ਜੋ ਆਇਆ।
ਨਵਾਂ ਵਸ਼ੀਰਾ ਦੇ ਪੈਰ ਪੂਰ ਨਹੀਂ ਕਦੀ ਬਣੇ ਉਹਦੇ। ਉੱਥੋਂ ਆਇਆ ਡੇਰੋਂ ਹੀ,
ਆਹੋ, ਡੇਰੇ ਹੋਇਆ ਤੇ ਉਦੋਂ ਹੀ ਖੋਲੇ ਮੰਨੇ ਵਾਲਾ, ਉਦੋਂ ਹੀ ਖੋਲੇ, ਮੈਨੂੰ ਪਤਾ।
ਮੰਨੇ ਵਾਲਾ, ਮੰਨੇ ਵਾਲਾ। ਹਾਂ।
ਉਦੋਂ ਲੱਗਿਆ ਇਹ ਖੁਰੀਆਂ ਲਾਉਣ। ਮੈਂ ਕਿਹਾ ਚੱਲ ਇਹ ਮਾਰ ਕੇ ਪੈਰ ਘਸ ਜਾਂਦੇ ਉਹਦੇ ਪੈਰ ਉਹਦੇ ਕਸੂਤੇ ਡੰਗਰ ਜਿਹੇ ਹੋਏ ਉਹਦੇ ਕੋਈ ਲਿਆਉਣੇ ਉਹ ਪਹਿਲਾਂ ਘੋੜਾ ਹੋਣਾ।
ਹੂੰ। ਉਹ ਖੰਡੇ ਵਾਲੇ
ਉਹ ਐ ਪੜਾ ਦੇ ਲੱਗੀਆਂ ਜਿੱਦਾਂ ਸਾਨੂੰ ਅੱਠਾਂ ਨੂੰ ਹੈਂ ਗਾੜੀ ਲੱਗ ਜਾਣੀਆਂ, ਤਿੰਨਾਂ ਕੁ ਦਿਨਾਂ ਚ ਲੱਗ ਜਾਣੀਆਂ ਪਰਸੋਂ ਦੇ।
ਹੂੰ। ਹਾਂ
ਫਿਰ ਖੁਰੀਆਂ ਖੜ ਕੇ ਫਿਰ ਬਾਬੇ ਨੂੰ ਕਹਿੰਦਾ, ਬਾਬੇ ਖੁਰੀਆਂ ਜੇ ਤੁਸੀਂ ਆਖੋ ਤੇ ਮੈਂ ਜਰਨੈਲ ਨੂੰ ਫੜਾਵਾਂ ਹੈਂ।
ਹਾਂ, ਰੱਖਾਂ।
ਹਾਂ, ਵੀਹਾਂ ਘੋੜਿਆਂ ਬਾਬੇ ਖੁਰੀਆਂ ਨਾਲ ਲੈ ਜਾਓ
ਲਓ ਵੀ ਦੋਸਤੋ, ਇਦਾਂ ਜਿਹੜੀਆਂ ਖੋਰੀਆਂ ਲੱਗਦੀਆਂ ਨੇ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਜਿਹੜੀਆਂ ਇਹਨਾਂ ਦੀਆਂ ਮੇਖਾਂ ਵਗੈਰਾ ਨਿਕਲੀਆਂ ਨੇ ਉਹ, ਲਓ ਜੀ, ਹੁਣ ਉਹ ਜਿਹੜੇ
ਪੁੱਤ ਓਏ।
ਉਹ ਲਾਲੂ ਘੋੜਾ ਲਿਆ।
ਪਿਛਲੇ ਪੈਰਾਂ ਦੀ ਜਿਹੜੀ ਉਹ ਸਫਾਈ ਤੇ ਉਹਦੀ ਖੁਰੀ ਜਿਹੜੀ ਲਾਈ ਜਾਊਗੀ। ਤੇ ਬਾਬਾ ਜੀ ਆਪਣਾ ਨਾਮ ਦੱਸ ਦਿਓ ਜੀ ਤੇ ਪਿੰਡ ਕਿਹੜਾ ਸੀਗਾ ਇਹ ਵੀ ਦੱਸ ਦਿਓ।
ਮੇਰਾ ਨਾਂ ਜੀ ਸਾਹਿਬ ਸਿੰਘ ਮਝੈਲ।
ਸਾਹਿਬ ਸਿੰਘ ਮਝੈਲ।
ਹਾਂਜੀ, ਪਿੰਡ ਜੀ ਰਈਏ ਕੋਲ, ਬਾਬਾ ਬਕਾਲਾ ਸਾਹਿਬ ਕੋਲ, ਭਲਾਈਪੁਰ ਡੋਗਰਾ।
ਤੇ ਪਿੰਡ ਕਿਹੜਾ ਬਾਬਾ ਜੀ ਤੁਹਾਡਾ? ਭਲਾਈ ਬੋਡੋਗਾ, ਭਲਾਈ ਭਲਾਈਪੁਰ ਡੋਗਰਾ, ਬਾਬਾ ਬਕਾਲਾ ਸਾਹਿਬ ਕੋਲੇ।
ਭਲਾਈਪੁਰ ਡੋਗਰਾ, ਭਲਾਈਪੁਰ ਡੋਗਰਾ, ਬਾਬਾ ਬਕਾਲਾ ਸਾਹਿਬ
ਠੀਕ ਹੈ ਜੀ।
ਬੜਾ ਸੁੱਤਾ ਘੋੜਾ ਮੋੜ ਸੌਂਦਾ ਬੜਾ ਔੜ।
ਕਿਹੜਾ ਉਹ ਮੈਂ ਜਦੋਂ ਘੋੜੇ ਜਾਂਦੇ ਨਾ, ਜਾਂਦਾ ਕੰਮ ਚਲਾ ਲੈਣਾ।
ਆਪਾਂ ਡੱਬੀ ਲੈਣੀ ਅਗਲੇ ਪਿੰਡ ਜਾ ਕੇ, ਚੰਗਾ ਹੋਵੇ।
ਅੱਗ ਬਾਲਣ ਲਈ
ਨਹੀਂ ਨਹੀਂ, ਫੋਨ ਚਾਰਜ ਲਾਉਣ ਲਈ ਯਾਰ ਔਖਾ ਹੁੰਦਾ ਰਾਤ ਨੂੰ, ਮੁੜ ਕੇ ਬਾਹਰ ਹੱਸ ਲਾਉਣਾ ਪੈਂਦਾ ਮੈਨੂੰ।
ਕਿਉਂ ਕਈ ਸ਼ਰਧਾਲੂ ਟੱਕਰ ਪੈਣੇ।
ਅਜੇ ਉਹਦਾ ਪਤਾ ਨਹੀਂ ਕਿੱਦਾਂ ਲਵਾਉਂਦਾ ਕੁੜੀ ਲਾਲ ਦਾ।
ਕਿਹੜਾ ਉਹਦੇ ਵਾਲਾ ਚਲਾ ਗਿਆ, ਉਹਨੂੰ ਉਹ ਲੋਟ ਕੋਲ ਜੋ ਮੁਨਸ਼ੀ ਵਾਲੇ ਨੂੰ।
ਹਾਂ,
ਇਹ ਫਿਰ ਪੈਰ ਦੇ ਹਿਸਾਬ ਨਾਲ ਬਾਬਾ ਜੀ ਮੋੜੀ ਕੀਤੀ ਜਾਂਦੀ ਉਨੀ।
ਹਾਂਜੀ ਹਾਂਜੀ, ਪੈਰ ਦੇ ਹਿਸਾਬ ਨਾਲ ਵੱਧ ਘੱਟ ਹੋ ਜੂ ਵੱਜੂਗਾ, ਖਰਾਬ ਹੋ ਗਈ।
ਠੀਕ ਹੈ ਜੀ। ਹਾਂਜੀ ਹਾਂਜੀ,
ਪੈਰ ਖਰਾਬ ਹੋ ਜਾਂਦਾ ਵਾ। ਕੁੜੀ ਵੱਧ ਨਿਕਲੂਗੀ ਤੇ ਪੈਰ ਘੋੜੇ ਦਾ ਆਪਦਾ ਘੋੜੇ ਦਾ ਪੈਰ ਪਾੜ ਜਾਂਦਾ ਵਾ।
ਪਾੜ ਜਾਂਦਾ ਵਾ।
ਹਾਂਜੀ,
ਪੂਰੇ ਮੇਚ ਦੀ ਕਰਕੇ ਚਲਾਈ ਜਾਂਦੀ।
ਓਏ ਉਹ ਉੱਥੇ ਕਛਹਿਰਾ ਪਿਆ ਮੇਰਾ ਪਰਲੇ ਬੰਨੇ, ਉਹ ਫੜੀ ਉੱਤੇ ਗੱਡੀ ਰੱਖ ਲਈਏ। ਕਈਆਂ ਦੇ ਪੈਰ ਛੋਟੇ ਹੁੰਦੇ, ਕਈਆਂ ਦੇ ਵੱਡੇ ਹੁੰਦੇ ਆ।
ਹਾਂਜੀ ਹਾਂਜੀ।
ਘੋੜੇ ਬਣੇ ਹੁੰਦੇ ਆ ਤੇ ਪਰ ਕਈਆਂ ਦੇ।